ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਆਪਣੇ ਤੋਂ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬੈੜ ਦਿਖਾਉਣ ਜਾ ਰਹੇ ਹਾਂ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸ ਦਿਓ ਜੀ।
ਭੈਣ ਭਰਾ, ਸਤਿ ਸ਼੍ਰੀ ਅਕਾਲ ਜੀ। ਨਾਮ ਆਪਣਾ ਜਗਰਾਜ ਸਿੰਘ, ਪਿੰਡ ਧਿੰਗੜ, ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ, ਪਿੰਡ? ਪਿੰਡ ਧਿੰਗੜ, ਜ਼ਿਲ੍ਹਾ? ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਤੀਹ ਤੇਤੀ ਚਾਰ ਸੌ ਜੀ।
ਚੁਰਾਨਵੇਂ ਛੇ ਸੌ ਤੀਹ ਤੇਤੀ ਚਾਰ। ਠੀਕ ਹੈ ਜੀ। ਜਿਹੜੀ ਆਪਾਂ ਬੈੜ ਦੇਖ ਰਹੇ, ਕਿੰਨਵੇਂ ਸੂਏ ਸੂ ਰਹੀ ਹੈ ਇਹ?
ਇਹ ਬਾਈ ਜੀ ਦੂਜਾ ਸੂਆ ਸੂਣ ਵਾਲੀ,
ਠੀਕ ਹੈ ਜੀ, ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਦਿਨ ਪੰਜ ਤੋਂ ਮੰਨ ਲਾ ਵੀ ਹਫਤੇ ਦੇ ਵਿੱਚ ਵਿੱਚ ਲੈ ਜਾਓ।
ਜਾਣੀ ਕਿ ਹਫਤਾ ਲੈ ਜੂਗੀ ਕਹਿੰਦਾ ਭਾਵ।
ਹਾਂਜੀ ਹਾਂਜੀ।
ਠੀਕ ਹੈ ਜੀ, ਸੀਮਨ ਵਗੈਰਾ ਦਾ ਪਤਾ ਜੀ?
ਸੀਮਨ ਨਾ ਬਾਈ ਜੀ, ਉਹ ਮੁੰਡੇ ਨੇ ਭਰਾ ਵਾ ਦੂਜੇ ਨੇ।
ਠੀਕ ਹੈ, ਜਾਣੀ ਕਿ ਚੰਗਾ ਸੀਮਨ ਕਹਿੰਦਾ ਭਾਵ ਭਰਾ। ਠੀਕ ਹੈ ਜੀ,
ਹਾਂ, ਸੀਮਨ ਆਪਣਾ ਵਧੀਆ ਭਰਾ ਹੋਇਆ, ਸਰਕਾਰੀ ਡਾਕਟਰ ਆਪਣਾ ਜਿਹੜਾ, ਉਹਦਾ ਭਰਾ ਹੋਇਆ ਵਧੀਆ।
ਠੀਕ ਹੈ ਜੀ। ਪਿਛਲੇ ਸੂਏ ਰਿਕਾਰਡ ਕੀ ਰਿਹਾ ਜੀ ਇਹਦਾ?
ਪਿਛਲੇ ਸੂਏ ਬਾਈ ਜੀ ਬਾਈ ਤੇਈ ਲੀਟਰ ਦੁੱਧ ਦਿੱਤਾ ਹੈ।
ਠੀਕ ਹੈ ਜੀ, ਇਸ ਵਾਰ ਉਮੀਦ ਜਾਣੀ ਕਿ ਆਪਾਂ ਬਾਈ।
ਮੰਨ ਲਾ ਵੀ ਪੱਚੀ ਪਲੱਸ ਦੀ ਹੈਗੀ ਹੈ ਜੀ।
ਠੀਕ ਹੈ ਜੀ, ਤੋਰਿਓ
ਗਾਂ ਦੀ ਬਰੀਡ ਬਹੁਤ ਚੰਗੀ ਹੈ ਜੀ, ਐਚ ਐਫ ਕਹਿ
ਜੀ। ਜੀ ਠੰਡੀ ਸੀ, ਚੋਣ ਚਵਾਰੀ ਕਿਵੇਂ ਜੀ?
ਚੋਣ ਚ ਬਾਈ ਬਾਈ ਜੀ ਬਹੁਤ ਵਧੀਆ ਹੈਗੀ।
ਠੀਕ ਹੈ, ਜਿਵੇਂ ਮਰਜ਼ੀ ਹੱਥ ਵੇਚ ਚਲੋ, ਐਨ ਠੰਡੀ ਸੀਲ ਬਰਫ ਵਰਗੀ ਹੈ।
ਹਾਂ ਹਾਂ, ਦੇਖੋ ਤੁਸੀਂ ਕਿੰਨੀਆਂ ਬਰੀਕ ਹੈ।
ਠੀਕ ਹੈ ਜੀ,
ਹਾਂ, ਆਹ ਨਾੜਾਂ ਵੀਰੇ ਸਮਾਰ ਕੇ ਚੈੱਕ ਕਰਾ ਦੇ, ਦੇਖੋ ਕਿੰਨੀਆਂ।
ਮਿਲਕ ਵੇਨਸ ਵਗੈਰਾ ਤੁਸੀਂ ਚੈੱਕ ਕਰੋ, ਐਨ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਚਾਹੇ ਹੱਥੀ ਚਵਾਈ ਕਰੋ ਚਾਹੇ ਮਸ਼ੀਨੀ ਚਵਾਈ ਕਰੋ।
ਹਾਂ,
ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਕੰਪੈਕਟ ਲੇਵੇ ਦੇ ਵਿੱਚ ਹੈਗੀ, ਹਲਦਾ ਖੁੱਲਣਾ ਲੇਵਾ ਤੁਸੀਂ ਦੇਖੋ
ਆ ਦੇਖੋ ਢਿੱਲਾਂ ਹਜੇ ਬਹੁਤ। ਹਾਂ, ਆਹ ਦੇਖੋ ਕਿੰਨੀਆਂ ਢਿੱਲਾਂ ਪਈਆਂ ਗਈਆਂ, ਬਹੁਤ ਜ਼ਿਆਦਾ। ਹਜੇ ਤਾਂ ਇਹ ਬੈੜ ਨੇ ਪੂਰਾ ਬਣਨਾ ਹੈਗਾ ਇਹ ਚੀਜ਼।
ਜੀ। ਤੋਰਿਓ ਬਾਹਰ ਨੂੰ ਜੀ।
ਹੋਰ
ਜੀ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਮੂੰਹ ਮੱਥਾ ਐਨ ਇੱਕ ਨੰਬਰ, ਰਾਜੀ ਸਮੀ ਪਲੀ ਵੀ ਜਿੰਦ ਜਾਨ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਮਿਲਕ ਵੇਨਸ ਵਗੈਰਾ ਕੰਪੈਕਟ ਲੇਵੇ ਦੇ ਵਿੱਚ ਆ ਗਈ, ਥਣਾ ਬਾਨਾ ਤੁਸੀਂ ਦੇਖ ਸਕਦੇ ਹੋ, ਮਿਲਕ ਵੇਨਸ ਵਗੈਰਾ ਤੁਸੀਂ ਚੈੱਕ ਕਰੋ, ਐਨ ਇੱਕ ਨੰਬਰ ਆ, ਸਿਰਫ ਹਫਤਾ ਸੂਣ ਦੇ ਵਿੱਚ ਬਾਕੀ ਹੈ। ਠੀਕ ਹੈ ਜੀ, ਰੇਟ ਕੀ ਕਰਦੇ ਆ ਆਪਾਂ ਇਹਦਾ?
ਰੇਟ ਬਾਈ ਜੀ ਪਚਾਸੀ ਹਜ਼ਾਰ ਰੁਪਏ ਰੇਟ ਹੈਗਾ।
ਮਾਨਤਾਨ ਹੋ ਜਾਊਗਾ ਜੀ?
ਮਾ ਹਾਂਜੀ, ਮੌਕੇ ਤੇ ਭੈਣ ਭਰਾਵਾਂ ਦਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ।
ਠੀਕ ਹੈ ਜੀ, ਇੱਕ ਵਾਰ ਐਡਰੈਸ ਕਨਫਰਮ ਕਰਾ ਦਿਓ ਜੀ।
ਨਾਮ ਜਗਰਾਜ ਸਿੰਘ ਜੀ, ਪਿੰਡ ਧਿੰਗੜ ਜੀ, ਤਹਿਸੀਲ ਫੂਲ, ਡਿਸਟ੍ਰਿਕਟ ਬਠਿੰਡਾ ਜੀ।
ਠੀਕ ਹੈ ਜੀ, ਪਿੰਡ ਡਿਸਟ੍ਰਿਕਟ।
ਹਾਂਜੀ ਹਾਂ, ਆਪਣਾ ਅੱਡੇ ਦੇ ਉੱਪਰ ਹੀ ਘਰ ਹੈਗਾ ਧਿੰਗੜ।
ਠੀਕ ਹੈ, ਜਿਹੜਾ ਫੂਲ ਵਾਲਾ ਹੈਗਾ।
ਹਾਂਜੀ ਹਾਂ, ਤੇ ਕੋਲੇ ਨਾਲ ਮੈਡੀਕਲ ਹੈਗਾ।
ਠੀਕ ਹੈ ਜੀ, ਨਾਲ ਮਿਲੀ।
ਮੋਬਾਈਲ ਨੰਬਰ ਨੋਟ ਕਰ ਲਓ ਦੁਬਾਰੇ, ਚੁਰਾਨਵੇਂ ਛੇ ਸੌ ਤੀਹ ਤੇਤੀ ਚਾਰ ਸੌ ਵੀਹ।
ਹਾਂਜੀ ਠੀਕ ਹੈ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।